ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੇ ਸ਼ੰਤ ਚੱਲ ਰਹੇ ਹਨ। ਆਸਾ ਰਾਗ ਦੇ ਵਿੱਚ ਸਤਿਗੁਰਾਂ ਦੇ ਗਿਆਰਾਂ ਸ਼ੰਤ ਸੰਪੂਰਨ ਹੋਏ ਹਨ। ਸ਼ਬਦ ਕੁੱਲ ਅਠਾਰਾਂ ਸ਼ਬਦ ਸੰਪੂਰਨ ਹੋਏ ਹਨ ਪਾਤਸ਼ਾਹ ਜੀ ਦੇ। ਆਓ ਚਾਰ ਸੌ ਪੰਜਾਹ ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ੰਤ ਭਾਈ ਆਰੰਭ ਹੁੰਦਾ ਹੈ। ਸਤਿਗੁਰ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਚੌਥਾ। ਆਸਾ ਰਾਗ ਦੇ ਵਿੱਚ ਮਹਾਰਾਜ ਜੀ ਗੁਰੂ ਰਾਮਦਾਸ ਜੀ ਬਚਨ ਕਰਦੇ ਹਨ ਜੀ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਵੀ ਖਰੇ ਹਰ ਭਾਣੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਨ ਨਿਮਾਣੇ। ਜਨ ਨਾਨਕ ਨਾਮ ਦੀਬਾਨ ਹੈ, ਹਰ ਤਾਨ ਸਤਾਣੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਪਿਤਾ ਜੀ ਇਹ ਪਦ ਦੀ ਰਮਤਾ ਕਰਦੇ ਹਨ। ਜਗਿਆਸੂ ਮੁਖ ਦੁਆਰਾ ਮਹਾਰਾਜ ਜੀ ਇਹ ਸ਼ਬਦ ਉਚਾਰਨ ਕਰਦੇ ਹਨ, ਜਿਨ ਅੰਤਰ ਹਰ ਹਰ ਪ੍ਰੀਤ ਹੈ। ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਮਨੁੱਖਾਂ ਦੇ ਅੰਦਰ, ਪ੍ਰਾਨੀ ਜੀਵਾਂ ਦੇ ਅੰਦਰ ਉਹ ਸੱਚੇ ਹਰੀ ਦੀ, ਪ੍ਰਭੂ ਦੀ, ਪ੍ਰਮਾਤਮਾ ਦੀ ਪ੍ਰੀਤ ਜਾਗ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਉਹਦੇ ਪਰਮਾਤਮਾ ਦੇ ਪ੍ਰੇਮ ਦਾ ਉਤਸ਼ਾਹ ਹੈ, ਅੰਦਰ ਪ੍ਰੀਤ ਹੈ ਸੱਚੇ ਦੀ। ਇਹ ਮਹਾਰਾਜ ਜੀ ਕਹਿੰਦੇ ਸਾਡੀ ਨਿਗਾਹ ਵਿੱਚ ਉਹੀ ਸੁਘੜ ਅਤੇ ਸਿਆਣੇ ਹਨ। ਜਨ ਤੇ ਜਨ ਸੁਘੜ ਸਿਆਣੇ RAM ਰਾਜੇ। ਮਹਾਰਾਜ ਜੀ ਕਹਿੰਦੇ ਸਾਨੂੰ ਤਾਂ ਭਾਈ ਉਹੀ ਪਿਆਰੇ ਲੱਗਦੇ ਹਨ, ਉਹੀ ਗੁਰਸਿੱਖ ਸਿਆਣੇ ਸੁਘੜ ਚਤਰ ਲੱਗਦੇ ਹਨ, ਜਿਨ੍ਹਾਂ ਨੂੰ ਸੱਚੇ ਨਾਲ ਪ੍ਰੀਤ ਹੈ, ਜਿਹੜੇ ਸੱਚੇ ਨਾਲ ਦੋਸਤੀ ਪਾਉਂਦੇ ਹਨ, ਜਿਹੜੇ ਸੱਚੇ ਦੇ ਬਚਨਾਂ ਅਨੁਸਾਰ ਜੀਵਨ ਨੂੰ ਬਦਲਦੇ ਹਨ। ਇਹ ਮਹਾਰਾਜ ਜੀ ਕਹਿੰਦੇ ਉਹੀ ਸਿਆਣੇ ਹਨ, ਸੁਘੜ ਹਨ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ। ਇਹ ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਭਾਈ ਜੇ ਉਹ ਬਾਹਰੋਂ ਕੋਈ ਭੁੱਲ ਚੁੱਕ ਕਰ ਵੀ ਦਿੰਦੇ ਹਨ, ਬੋਲਾਂ ਦੇ ਵਿੱਚ ਉਹਨਾਂ ਤੋਂ ਭੁੱਲ ਜੇ ਹੋ ਵੀ ਜਾਂਦੀ ਹੈ, ਮਹਾਰਾਜ ਜੀ ਕਹਿੰਦੇ ਉਹ ਭੁੱਲ ਚੁੱਕ ਕਰਕੇ ਵੀ ਮਹਾਰਾਜ ਤੋਂ ਖਿਮਾ ਮੰਗਦੇ ਹਨ। ਜਿਹੜੇ ਉਹਦੇ ਗੁਰੂ ਸਿੱਖ ਮਹਾਰਾਜ ਦੇ ਸਿੱਖ ਹਨ ਪਿਆਰੇ, ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਨਿਮਰਤਾ ਦੇ ਵਿੱਚ ਜੇ ਕੋਈ ਗਲਤੀ ਕਰਦੇ ਹਨ, ਅਚਾਨਕ ਚੱਕ ਵੀ ਗਲਤੀ ਹੁੰਦੀ ਹੈ ਇੱਕ, ਮਹਾਰਾਜ ਜੀ ਕਹਿੰਦੇ ਜਾਣ ਕੇ ਕੀਤੀ ਹੋਈ ਚਲਾਕੀ ਗਲਤੀ, ਤੇ ਇੱਕ ਹੁੰਦੀ ਹੈ ਕਿ ਅਚਾਨਕ ਚੱਕ ਭੋਲੇ ਭਾ ਗਲਤੀ ਹੋ ਜਾਣੀ, ਉਹ ਸਾਨੂੰ ਪਤਾ ਨਹੀਂ ਲੱਗਦਾ ਕਈ ਵਾਰੀ। ਜਿਹੜੀ ਭੋਲੇ ਭਾ ਅਸੀਂ ਗਲਤੀ ਕਰਦੇ ਆ ਨਾ, ਬੋਲਾਂ ਦੇ ਵਿੱਚ ਕਈ ਵਾਰੀ ਫਿੱਕੇ ਬੋਲ ਨਿਕਲ ਜਾਣੇ ਕਿਸੇ ਨੂੰ, ਤੇ ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਜੇ ਐਸਾ ਬੋਲ ਵੀ ਦਿੰਦੇ ਨੇ ਮਹਾਰਾਜ ਜੀ ਫਿਰ ਵੀ ਉਹਨਾਂ ਤੋਂ ਨਾਰਾਜ਼ ਨਹੀਂ ਹੁੰਦੇ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਮਾਫੀ ਮੰਗਦੇ ਨੇ ਗੁਰੂ ਦੇ ਚਰਨਾਂ ਤੇ ਸਦਾ ਹੀ ਉਹ ਨੀਵੇਂ ਹੋ ਕੇ ਮਹਾਰਾਜ ਜੀ ਕਹਿੰਦੇ ਆਪਣੀ ਭੁੱਲਾਂ ਦੀ ਖਿਮਾ ਮੰਗ ਲੈਂਦੇ ਹਨ। ਪਰ ਜਿਹੜਾ ਗੁਨਾਹੀ ਹੈ ਨਾ ਮਨੁੱਖ, ਜਿਹੜਾ ਭੁੱਲ ਕਰਕੇ ਵੀ ਕਹਿੰਦਾ ਕਿ ਮੈਂ ਭੁੱਲਿਆ ਨਹੀਂ, ਭੁੱਲ ਕਰਕੇ ਵੀ ਕਹੇ ਕਿ ਮੈਂ ਗੁਨਾਹ ਨਹੀਂ ਕੀਤਾ, ਗੁਨਾਹ ਕਰਕੇ ਤੇ ਉਹਦੀ ਮਾਫੀ ਨਹੀਂ ਮੰਗਦਾ, ਹੰਕਾਰ ਦੇ ਵਿੱਚ ਆ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਉਹ ਨਹੀਂ ਬਖਸ਼ਿਆ ਜਾਂਦਾ। ਯਾਰ ਇਹ ਭੁੱਲਾਂ ਆਪਣਾ ਸਾਰਿਆਂ ਤੋਂ ਹੀ ਹੁੰਦੀਆਂ ਨੇ, ਸਾਰੇ ਆਪਾਂ ਭੁੱਲਣ ਯੋਗ ਹਾਂ, ਕਿਉਂਕਿ ਇਹ ਸੰਸਾਰੀ ਜੀਵ ਹਾਂ ਅਸੀਂ। ਮਹਾਰਾਜ ਜੀ ਕਹਿੰਦੇ ਪਰ ਜਦੋਂ ਗੁਰਸਿੱਖ ਨਿਮਰਤਾ ਵਿੱਚ ਗੁਰੂ ਕੋਲ ਮਾਫੀ ਮੰਗਦਾ ਨਾ, ਫਿਰ ਉਹ ਸਾਰੀਆਂ ਭੁੱਲਾਂ ਨੂੰ ਬਖਸ਼ਾ ਲੈਂਦਾ। ਤਾਂ ਹੀ ਆਪਾਂ ਦੇਖੋ ਬੇਨਤੀ ਕਰਦੇ ਹਾਂ ਨਾ ਮਹਾਰਾਜ ਦੇ ਚਰਨਾਂ ਵਿੱਚ ਬਾਣੀ ਪੜ੍ਹਦੇ ਹਾਂ, ਸ਼ਬਦ ਪੜ੍ਹਦੇ ਹਾਂ ਤੇ ਬੜੀਆਂ ਭੁੱਲਾਂ ਕਰਦੇ ਹਾਂ ਜਿਹੜੀਆਂ ਕਿ ਅਚਾਨਕ ਚੱਕ ਹੋ ਜਾਂਦੀਆਂ ਹਨ। ਤੇ ਮਹਾਰਾਜ ਜੀ ਤੋਂ ਫਿਰ ਨਾਲ ਹੀ ਅਰਦਾਸ ਬੇਨਤੀ ਦਾ ਹੀ ਮਤਲਬ ਹੁੰਦਾ, ਆਪਾਂ ਅਖੀਰ ਤੇ ਮਹਾਰਾਜ ਦੇ ਚਰਨਾਂ ਵਿੱਚ ਮਾਫੀ ਮੰਗਦੇ ਹਾਂ, ਮਹਾਰਾਜ ਜੀ ਜੋ ਵੀ ਬੋਲਣ ਦੇ ਵਿੱਚ ਸਾਨੂੰ ਧਿਆਉਣ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਬਖਸ਼ਿਓ, ਕਿਉਂਕਿ ਅਸੀਂ ਸਿਆਣੇ ਨਹੀਂ ਹਾਂ, ਅਸੀਂ ਉਹਦੇ ਬੱਚੇ ਹਾਂ, ਕਿਉਂਕਿ ਸਾਡੇ ਤੋਂ ਗਲਤੀਆਂ ਗੁਨਾਹ ਹੁੰਦੇ ਹਨ। ਤੇ ਮਹਾਰਾਜ ਜੀ ਜਿਹੜੇ ਉਹਨੂੰ ਬਿਰਦ ਲਾ ਕੇ ਬੱਚੇ ਸਮਝ ਕੇ ਸਾਨੂੰ ਮਾਫ ਵੀ ਕਰਦੇ ਹਨ, ਉਹਦਾ ਬਿਰਦ ਹੈ। ਤੇ ਮਹਾਰਾਜ ਜੀ ਇੱਥੇ ਗੁਰੂ ਰਾਮਦਾਸ ਜੀ ਦੱਸ ਵੀ ਰਹੇ ਨੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਬੋਲਾਂ ਦੇ ਵਿੱਚ ਜੇ ਉਹਨਾਂ ਕੋਲੋਂ ਮਹਾਰਾਜ ਜੀ ਕਹਿੰਦੇ ਭੁੱਲ ਚੁੱਕ ਹੁੰਦੀ ਹੈ ਤੇ ਮਹਾਰਾਜ ਜੀ ਉਹਨਾਂ ਨੂੰ ਮਾਫ ਕਰਦੇ ਹਨ, ਫਿਰ ਵੀ ਉਹਨਾਂ ਨੂੰ ਗਲ ਨਾਲ ਹੀ ਲਾ ਕੇ ਰੱਖਦੇ ਹਨ ਗੁਰਸਿੱਖਾਂ ਨੂੰ। ਤੇ ਫਿਰ ਮਹਾਰਾਜ ਜੀ ਬਚਨ ਕਰਦੇ ਨੇ, ਬਾਹਰੋਂ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ, ਫਿਰ ਵੀ ਉਹ ਮਹਾਰਾਜ ਦੇ ਭਾਣੇ ਵਿੱਚ ਹੀ ਰਹਿੰਦੇ ਨੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ ਹਰ ਮਾਨ ਨਿਮਾਣੇ। ਕਿਉਂ? ਸਾਡੇ ਕਈ ਥਾਂ ਹਨ, ਅਸੀਂ ਕਈਆਂ ਤੇ ਭਰੋਸਾ ਬਣਾਉਂਦੇ ਹਾਂ, ਪਰ ਸੰਤਾਂ ਨੂੰ ਮਹਾਰਾਜ ਜੀ ਕਹਿੰਦੇ ਸੱਤ ਪਰਮੇਸ਼ਰ ਨਾਲ ਜਿਹੜੇ ਜੁੜੇ ਹੋਣ ਗੁਰਸਿੱਖ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕੋਈ ਥਾਂ ਨਹੀਂ ਹੈ, ਉਹਨਾਂ ਨੂੰ ਤਾਂ ਸਤਿਗੁਰੂ ਦੇ ਚਰਨਾਂ ਵਿੱਚ ਹੀ ਉਹਨਾਂ ਦੀ ਥਾਂ ਹੈ। ਹਰ ਸੰਤਾਂ ਨੂੰ ਹੋਰ ਥਾਉ ਨਹੀਂ, ਉਹ ਕਿਸੇ ਦੇ ਹੋਰ ਤੇ ਆਸਰਾ, ਕਿਸੇ ਦੇ ਹੋਰ ਤੇ ਡੋਰੀ ਨਹੀਂ ਬੰਨ੍ਹਦੇ, ਕਿਸੇ ਹੋਰ ਤੇ ਉਹ ਟੋਟ ਨਹੀਂ ਰੱਖਦੇ। ਮਹਾਰਾਜ ਜੀ ਕਹਿੰਦੇ ਹਰੀ ਦੇ ਸਿੱਖ ਸਤਿਪੁਰਸ਼, ਮਹਾਰਾਜ ਜੀ ਕਹਿੰਦੇ ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਉਹਨਾਂ ਵਾਸਤੇ ਹੋਰ ਕੋਈ ਜਗ੍ਹਾ ਨਹੀਂ, ਸਤਿਗੁਰੂ ਦੇ ਚਰਨਾਂ ਨਾਲ ਉਹ ਸਦਾ ਹੀ ਪ੍ਰੀਤ ਕਰਦੇ ਹਨ। ਮਹਾਰਾਜ ਜੀ ਕਹਿੰਦੇ ਹਰ ਮਾਨ ਨਿਮਾਣੇ, ਉਹ ਨਿਮਾਣੇ ਨਿਮਾਣੇ ਬਣ ਕੇ ਉਹ ਮਾਲਕ ਦੀ ਮਾਨ ਕਰਦੇ ਹਨ, ਮਾਨ ਧਾਰਦੇ ਹਨ। ਜਨ ਨਾਨਕ ਨਾਮ ਦੀਬਾਨ ਹੈ ਹਰ ਤਾਨ ਸਤਾਣੇ। ਤੇ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਖੁਦ ਬਚਨ ਕਰਦੇ ਹਨ, ਜਨ ਨਾਨਕ ਨਾਮ ਦੀਵਾਨ ਹੈ। ਮਹਾਰਾਜ ਜੀ ਕਹਿੰਦੇ ਮੈਂ ਜਨ ਤੇਰੇ ਨਾਮ ਦੇ ਨਾਲ ਟੇਕ ਰੱਖਦਾ ਹਾਂ, ਤੇਰੇ ਨਾਮ ਦੇ ਨਾਲ ਪ੍ਰੀਤ ਕਰਦਾ, ਹਰ ਤਾਨ ਸਤਾਣੇ, ਮੈਨੂੰ ਤੇਰੇ ਤੇ ਬਲ ਤਾਣ ਹੈ, ਕਿਉਂਕਿ ਤੁਸੀਂ ਮੇਰਾ ਬਲ ਹੋ, ਮੇਰਾ ਤਾਣ ਹੋ, ਮੇਰਾ ਭਰੋਸਾ ਹੋ। ਮਹਾਰਾਜ ਜੀ ਕਹਿੰਦੇ ਮੇਰਾ ਗਰੀਬ ਦਾ, ਮੇਰਾ ਦਾਸ ਦਾ ਤੇਰੇ ਤੇ ਦੀਵਾਨ ਹੈ ਤਾਣ। ਦੀਵਾਨ ਤੋਂ ਭਾਵ ਕਿ ਤੇਰੇ ਤੇ ਭਰੋਸਾ, ਤਾਣ ਸਤਾਣੇ। ਮਹਾਰਾਜ ਜੀ ਕਹਿੰਦੇ ਤੇਰੇ ਤੇ ਤਾਣ ਤੇ ਤੇਰੇ ਤੇ ਮੈਨੂੰ ਭਰੋਸਾ ਹੈ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਅਗਲਾ ਪਦ ਦੂਜਾ ਮਹਾਰਾਜ ਜੀ ਆਰੰਭ ਕਰਦੇ ਹਨ ਸ਼ਬਦ ਦਾ। ਆਪਾਂ ਪੜ੍ਹਦੇ ਹਾਂ ਨਾ, ਆਮ ਸ਼ਬਦ ਆਪਾਂ ਪੜ੍ਹਦੇ ਹਾਂ, ਮਹਾਰਾਜ ਜੀ ਇਸ ਵੇਲੇ ਸੁਖਾਸਨ ਕਰਦੇ ਹਾਂ, ਇਹ ਸ਼ਬਦ ਸਾਰੀਆਂ ਸੰਗਤਾਂ ਪੜ੍ਹਦੀਆਂ ਨੇ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ ਸੇ ਜੰਤ ਪਏ ਹਰਿਆਵਲੇ। ਅਨੇਕਾਂ ਹੀ ਮਹਾਰਾਜ ਜੀ ਦੀ ਬੇਨਤੀ ਦੇ ਸ਼ਬਦ ਹਨ। ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ। ਮਹਾਰਾਜ ਜੀ ਕਹਿੰਦੇ ਉਹ ਜਗ੍ਹਾ ਸੋਭਨੀਕ ਬਣ ਜਾਂਦੀ ਹੈ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਮਹਾਰਾਜ ਜੀ ਕਹਿੰਦੇ ਜਿੱਥੇ ਵੀ ਮੇਰੇ ਮਾਲਕ ਜਾ ਕੇ ਬਹਿੰਦੇ ਹਨ ਨਾ, ਜਿੱਥੇ ਪਾਤਸ਼ਾਹ ਜੀ ਚਰਨ ਪਾਉਂਦੇ ਹਨ, ਉਸ ਜਗ੍ਹਾ ਮਹਾਰਾਜ ਜੀ ਕਹਿੰਦੇ ਸੋਭਨੀਕ ਬਣਦੀ ਹੈ, ਥਾਨ ਸੋਭਨੀਕ ਬਣ ਜਾਂਦੀ ਹੈ। ਦੇਖੋ ਇੱਥੇ ਗੁਰੂ ਮਹਾਰਾਜ ਜੀ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹਨ, ਮੇਰੇ ਦਸਾਂ ਪਾਤਸ਼ਾਹਾਂ ਜੀ ਦੀ ਜੋਤ, ਤੇ ਗੁਰਦੁਆਰਾ ਸਾਹਿਬ ਸੋਭਨੀਕ ਬਣ ਗਿਆ, ਕਿਉਂਕਿ ਜਿੰਨਾ ਚਿਰ ਇਹ ਮੈਦਾਨ ਸੀ ਓਨਾ ਚਿਰ ਇਹ ਗੁਰੂ ਨਹੀਂ ਸੀ।
ਜਦੋਂ ਇੱਥੇ ਪ੍ਰਕਾਸ਼ ਹੋਇਆ, ਇਮਾਰਤ ਬਣੀ, ਗੁਰੂ ਘਰ ਬਣਿਆ, ਮਹਾਰਾਜ ਜੀ ਚੱਲ ਕੇ ਆਏ, ਮਹਾਰਾਜ ਦੇ ਤਖਤ ਲੱਗੇ, ਸਤਿਗੁਰੂ ਜੀ ਪ੍ਰਕਾਸ਼ ਹੋਏ ਤੇ ਇੱਥੇ ਮੇਲੇ ਲੱਗ ਗਏ। ਉਸ ਦਿਨ ਤੋਂ ਅਸੀਂ ਇਸ ਜਗ੍ਹਾ ਨੂੰ ਪੂਜ ਰਹੇ ਹਾਂ। ਕੋਈ ਵੀ ਜਗ੍ਹਾ ਜਿੱਥੇ ਮਹਾਰਾਜ ਜੀ ਜਦੋਂ ਦੇਹ ਕਰਕੇ ਸੀ, ਉਦੋਂ ਜਿੱਥੇ ਜਾਂਦੇ ਸੀ, ਉਹ ਜੰਗਲਾਂ ਵਿੱਚ ਵੀ ਮੰਗਲ ਲਾ ਤੇ ਸਤਿਗੁਰਾਂ ਨੇ ਪਿੰਡ ਵਸਾਏ, ਸ਼ਹਿਰ ਵਸਾਏ, ਜਿੱਥੇ ਜਿੱਥੇ ਮਹਾਰਾਜ ਜੀ ਬੈਠੇ। ਆਨੰਦਪੁਰ ਦੀ ਵੇਖੋ, ਆਨੰਦਪੁਰ ਸਾਹਿਬ ਨੂੰ ਆਨੰਦ ਦੀ ਪੁਰੀ ਬਣਾਤਾ ਮਹਾਰਾਜ ਨੇ, ਖੁਦ ਮਹਾਰਾਜ ਜੀ ਨੇ ਸ਼ਹਿਰ ਵਸਾਏ। ਤੇ ਸਾਧ ਸੰਗਤ ਜੀ, ਉਹ ਜਿੱਥੇ ਵੀ ਮਹਾਰਾਜ ਜੀ ਗਏ ਜੰਗਲਾਂ 'ਚ, ਪਰਬਤਾਂ ਤੇ, ਉੱਥੇ ਜਗ੍ਹਾ ਨੂੰ ਭਾਗ ਲਾਏ। ਉੱਥੇ ਅੱਜ ਆਨੰਦ ਖੇੜੇ ਚੱਲਦੇ ਹਨ, ਉੱਥੇ ਮੇਲੇ ਲੱਗਦੇ ਹਨ। ਉਹ ਜਗ੍ਹਾ ਤੇ ਆਪਾਂ ਜਾਂਦੇ ਹਾਂ, ਰੌਣਕਾਂ ਸੰਗਤਾਂ ਦੇ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ, ਸਤਿਗੁਰਾਂ ਦੇ ਦਰਸ਼ਨ ਕਰਦੇ ਹਾਂ, ਕਿੰਨਾ ਆਨੰਦ ਬਣਦਾ। ਤੇ ਇੱਥੇ ਵੀ ਮਹਾਰਾਜ ਜਿੱਥੇ ਹੁਣ ਵੀ ਮਹਾਰਾਜ ਜੀ ਕਿਤੇ ਗਏ ਨਹੀਂ, ਹਾਜ਼ਰ ਹਨ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਨ। ਮਹਾਰਾਜ ਜੀ ਨੇ ਬਚਨ ਕਰ ਦੇਣਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇ। ਮਹਾਰਾਜ ਜੀ ਕਹਿੰਦੇ ਜੋ ਮਿਲਣਾ ਚਾਹੁੰਦਾ ਹੈ ਨਾ ਸਾਨੂੰ, ਉਹ ਸ਼ਬਦ ਦੀ ਖੋਜ ਕਰੇ, ਬਾਣੀ ਪੜ੍ਹੇ, ਸ਼ਬਦ ਵਿੱਚੋਂ ਲੱਭ ਲਵੇ। ਉਹਨਾਂ ਨੇ ਰਸਤਾ ਵੀ ਨਾਲ ਹੀ ਦੱਸਤਾ। ਮਹਾਰਾਜ ਜੀ ਕਹਿੰਦੇ ਸ਼ਬਦ ਰਾਹੀਂ ਉਹਨੂੰ ਲੱਭਿਆ ਜਾ ਸਕਦਾ, ਕੋਈ ਦੂਜਾ ਰਸਤਾ ਨਹੀਂ। ਸ਼ਬਦ ਨੂੰ ਪੜ੍ਹੇ, ਬਾਣੀ ਨੂੰ ਪੜ੍ਹੇ, ਦੇ ਵਿੱਚੋਂ ਹੀ ਰਸਤਾ ਮਾਰਗ ਮਹਾਰਾਜ ਜੀ ਦੱਸ ਦੇਣਗੇ ਤੇ ਗਲ ਨਾਲ ਲਾ ਲੈਣਗੇ। ਇੱਥੇ ਮਹਾਰਾਜ ਜੀ ਕਹਿੰਦੇ ਉਹ ਥਾਨ ਜਿਹੜਾ ਸੋਭਨੀਕ ਬਣ ਜਾਂਦਾ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, RAM ਰਾਜੇ ਗੁਰ ਸਿੱਖੀ। ਇਹ ਸ਼ਬਦ ਨੂੰ, ਇਹ ਲਫ਼ਜ਼ ਨੂੰ ਗੁਰਸਿੱਖੀ ਬੋਲਣਾ, ਨੱਕ ਉੱਤੇ ਬਿੰਦੀ ਆ ਖੱਖੇ ਦੇ, ਧਿਆਨ ਦੇ ਨਾਲ ਤਕਰੀਬਨ ਆਪਾਂ ਛੱਡ ਜਾਂਦੇ ਹਾਂ। ਇੱਥੇ ਮਹਾਰਾਜ ਜੀ ਕਹਿੰਦੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੁਰ ਮੁਖ ਲਾਵਾ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਸਿੱਖਾਂ ਨੇ ਇਹ ਥਾਂ ਲੱਭ ਲਿਆ, ਗੁਰੂ ਦੇ ਚਰਨਾਂ ਦਾ ਥਾਂ, ਗੁਰੂ ਦੇ ਚਰਨਾਂ ਵਿੱਚ ਜਗ੍ਹਾ ਲੱਭ ਲਈ। ਮਹਾਰਾਜ ਜੀ ਕਹਿੰਦੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਤੇ ਮੁੜ ਮੁੜ ਕੇ ਗੁਰਸਿੱਖ ਮਹਾਰਾਜ ਦੇ ਚਰਨਾਂ ਦੀ ਧੂੜ ਮੁਖ ਨੂੰ ਲਾਉਂਦਾ ਹੈ, ਮੁੜ ਮੁੜ ਕੇ ਮਸਤਕ ਉਹਦੇ ਚਰਨਾਂ ਤੇ ਰੱਖਦਾ। ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਨੇ ਇਹ ਤਾਂ ਮਹਾਰਾਜ ਜੀ ਕਹਿੰਦੇ ਪੂਜਨੀਕ ਜਗ੍ਹਾ ਲੱਭ ਲਈ। ਗੁਰਸਿੱਖਾਂ ਕੀ ਘਾਲ ਥਾਏ ਪਈ ਜਿਨ ਹਰ ਨਾਮ ਧਿਆਵਾ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦੀ ਘਾਲ ਹੈ ਜਿਹੜੀ ਉਹ ਥਾਏ ਪਈ, ਜਿਨ ਹਰ ਜਿਨ੍ਹਾਂ ਨੇ ਨਾਮ ਨੂੰ ਧਿਆਉਣਾ ਕੀਤਾ, ਨਾਮ ਨੂੰ ਜਪਣਾ ਕੀਤਾ, ਉਹਨਾਂ ਦੀ ਘਾਲ ਕਮਾਈ ਸਫਲ ਹੋ ਗਈ। ਜਨ ਨਾਨਕ ਸਤਿਗੁਰ ਪੂਜਿਆ ਜਿਨ ਹਰ ਪੂਜ ਕਰਾਵਾ।
ਜੇ ਮਹਾਰਾਜ ਜੀ ਆਪ ਖੁਦ ਅਖੀਰਲੀ ਤੁਕ ਵਿੱਚ ਫਿਰ ਬੇਨਤੀ ਕਰਦੇ ਹਨ, ਜਨ ਨਾਨਕ ਮੈਂ ਨਾਨਕ ਉਹ ਸੱਚੇ ਗੁਰਾਂ ਦੀ ਪੂਜਾ ਕਰਦਾ ਵਾਂ। ਆਪਾਂ ਨੂੰ ਪਤਾ ਹੋਣਾ ਚਾਹੀਦਾ, ਇੱਥੇ ਸਵਾਲ ਪੈਦਾ ਹੋ ਜਾਂਦਾ ਤੇ ਗੁਰੂ ਦੀ ਪੂਜਾ ਕਿਸ ਤਰ੍ਹਾਂ ਹੁੰਦੀ ਹੈ। ਇੱਥੇ ਬਹੁਤਿਆਂ ਨੂੰ ਭਰਮ ਪੈਦਾ ਹੋ ਜਾਂਦਾ ਹੈ। ਆਪਾਂ ਧੂਫਾ ਜਗਾ ਕੇ ਵੀ ਪੂਜਾ ਕਰਦੇ ਹਾਂ, ਕੋਈ ਕੁਝ ਕਰਦਾ, ਕਿਸੇ ਤਰ੍ਹਾਂ ਪੂਜਾ ਕਰਦਾ, ਪਰ ਸਾਚੇ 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 ਗੁਰੂ ਨੇ ਸਤਿਗੁਰਾਂ ਨੇ ਸਤ ਸਤ ਸਤਿਗੁਰਾਂ ਨੇ ਦੱਸਿਆ ਸਾਨੂੰ ਬਾਣੀ ਦੇ ਵਿੱਚ ਕਿ ਸ਼ਬਦ ਰਾਹੀਂ ਉਹਦੀ ਪੂਜਾ ਕਰਨੀ ਹੈ, ਕਿਉਂਕਿ ਗੁਰਸਿੱਖੀ ਦੇ ਵਿੱਚ ਸ਼ਬਦ ਦੀ ਪੂਜਾ ਹੈ, ਬਾਣੀ ਦੀ ਪੂਜਾ ਹੈ। ਬਾਣੀ ਨੂੰ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ। ਮਹਾਰਾਜ ਜੀ ਕਹਿੰਦੇ ਜਿਨ ਨਾਨਕ ਸਤਿਗੁਰ ਪੂਜਿਆ। ਮਹਾਰਾਜ ਜੀ ਨੇ ਕਿਤੇ ਕੋਈ ਧੂਫ ਦੀਪ ਜਵਾ ਕੇ ਨਹੀਂ ਸੀ ਪੂਜਾ ਕੀਤੀ, ਉਹਨਾਂ ਨੇ ਬਾਣੀ ਨੂੰ ਲਾਪਿਆ। ਬਾਣੀ ਜਦੋਂ ਆਉਂਦੀ ਸੀ ਮਹਾਰਾਜ ਜੀ ਕਹਿੰਦੇ ਮਰਦਾਨਿਆ ਰਬਾਬ ਜਵਾ, ਬਾਣੀ ਆਈ ਹੈ, ਆਨੰਦ ਲਈਏ। ਤੇ ਆਪਾਂ ਕੀ ਕਰਦੇ ਹਾਂ, ਆਪਾਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਤੇ ਪੜ੍ਹਦੇ ਨਹੀਂ, ਨਾ ਗੁੜਕੇ ਖੋਲ੍ਹੇ ਨੇ ਕਦੀ, ਨਾ ਬਾਣੀ ਪੜ੍ਹੀ ਹੈ ਤੇ ਨਾ ਬਾਣੀ ਵਿਚਾਰੀ। ਆਪਾਂ ਬਸ ਮੱਥਾ ਟੇਕਣ ਤੇ ਸਹਿਮਤ ਰਹਿ ਜਾਂਦੇ ਹਾਂ, ਜ਼ਿੰਦਗੀ ਲੰਘਾ ਸਕਦੇ ਹਾਂ ਮੱਥੇ ਟੇਕ ਟੇਕ ਕੇ, ਧੂਫਾਂ ਦੀਪ ਜਗਾ ਜਗਾ ਕੇ ਗਲੇ ਵੀ ਖਰਾਬ ਕਰ ਲਏ ਸੀ। ਕਿਉਂ ਪੁਰਾਤਨ ਸਮੇਂ ਦੀ ਛੱਡ ਦਿਓ, ਕਿਉਂਕਿ ਪੁਰਾਣਾ ਸਮਾਂ ਸੀ ਜਦੋਂ ਪਿਆਰਿਓ, ਉਦੋਂ ਦੇਸੀ ਘਿਓ ਦੀ ਧੂਫ ਲੋਕ ਜਗਾਉਂਦੇ ਸੀ, ਉਦੋਂ ਮੱਛਰ ਹੁੰਦੇ ਸੀ, ਕਿਉਂਕਿ ਪੱਖੇ ਨਹੀਂ ਸੀ ਆਪਣੇ ਕੋਲ, ਬਹੁਤਾ ਸਾਧਨ ਨਹੀਂ ਸੀ। ਇਸ ਕਰਕੇ ਜਿੱਥੇ ਪਾਠ ਰੱਖਣਾ ਉੱਥੇ ਸੁੱਚੀ ਜਗ੍ਹਾ ਕਰਕੇ ਦੇਸੀ ਘਿਓ ਦੀ ਧੂਣੀ ਤਪਾਉਂਦੇ ਸੀ, ਉਹਨੂੰ ਧੂਫ ਕਿਹਾ ਜਾਂਦਾ ਸੀ। ਉਹਦੇ ਕਰਕੇ ਕਿਉਂਕਿ ਮੱਛਰ ਮੱਖੀ ਅੰਦਰ ਨਾ ਆਵੇ, ਕਿ ਸਿੰਘ ਜਿਹੜੇ ਪਾਠ ਕਰਦੇ ਹਨ ਉਹਨਾਂ ਵਾਸਤੇ, ਰਹਿਤ ਵਾਸਤੇ ਉਹ ਜਗਾਈ ਜਾਂਦੀ ਸੀ। ਵੀ ਹੁਣ ਆਪਣੇ ਕੋਲ ਸਾਰੇ ਸਾਧਨ ਹਨ, ਹੁਣ ਕਿਤੇ ਕੋਈ ਇਹ ਚੀਜ਼ ਦੀ ਲੋੜ ਨਹੀਂ ਹੈ ਬਾਣੀ, ਕਿਉਂਕਿ ਹੁਣ ਧੂਫਾਂ ਜਿਹੜੀਆਂ ਉਹ ਗਲਤ ਆ ਚੁੱਕੀਆਂ ਹਨ, ਕੰਪਨੀਆਂ ਨੇ ਉਹਦੇ ਵਿੱਚ ਜ਼ਹਿਰ ਪਾਇਆ ਹੋਇਆ, ਉਹ ਗਲੇ ਨੂੰ ਅੰਦਰ ਫੇਫੜਿਆਂ ਨੂੰ ਖਰਾਬ ਕਰਦਾ। ਤੇ ਬਹੁਤੇ ਕਈ ਵੀਰ ਚਾਰ ਚਾਰ ਪੰਜ ਪੰਜ ਜਗਾਈ ਜਾਂਦੇ ਹਨ, ਉਹ ਸਿੱਧਾ ਅੰਦਰ ਜਾਂਦਾ। ਜਦੋਂ ਸਿੰਘ ਬਾਣੀ ਪੜ੍ਹਦੇ ਹਨ ਧੂੰਆਂ ਅੰਦਰ ਜਾਂਦਾ, ਇਹ ਵੀਰ ਬਹਿੰਦੇ ਬਹਿੰਦੇ ਸਾਹ ਘੁੱਟਣ ਲੱਗ ਜਾਂਦਾ। ਕਿਉਂਕਿ ਪੁਰਾਤਨ ਮਰਜ਼ਾਦਾ ਸੀ, ਠੀਕ ਹੈ, ਉਦੋਂ ਆਪਾਂ ਜਗਾਉਂਦੇ ਸੀ, ਉਦੋਂ ਸਭ ਕੁਝ ਸੁੱਧ ਸੀ। ਹੁਣ ਆਪਣੇ ਕੋਲ ਕੁਝ ਵੀ ਸੁੱਧ ਨਹੀਂ ਹੈ, ਕਿਉਂਕਿ ਮਹਾਰਾਜ ਦੀ ਖੁਸ਼ੀ ਦੇ ਵਿੱਚ ਦੀਪਕ ਜਗਾਏ ਜਾਂਦੇ ਸੀ, ਦੇਸੀ ਘਿਓ ਦੀ ਜੋਤ। ਇਹ ਨਹੀਂ ਕਿ ਆਪਾਂ ਕਹਿੰਦੇ ਹਾਂ ਕਿ ਗਲਤ ਹੈ, ਠੀਕ ਹੈ, ਸ਼ਹੀਦਾਂ ਦੇ ਨਾਂ ਦੀ ਜੋਤ ਵੀ ਜਗਾਈ ਜਾਂਦੀ ਹੈ ਤੇ ਉੱਥੇ ਆਪਾਂ ਖੁਸ਼ੀ ਦੀ ਪ੍ਰਤੀਕ ਕਰਕੇ ਆਪਾਂ ਦੇਸੀ ਘਿਓ ਦੀ ਜੋਤ ਲਾ ਸਕਦੇ ਹਾਂ ਤੇ ਉੱਥੇ ਜਲ ਵੀ ਰੱਖ ਸਕਦੇ ਹਾਂ। ਜਲ ਦੀ ਵੀ ਕੋਈ ਮਨਾਹੀ ਨਹੀਂ ਕਿ ਆਪਾਂ ਜਲ ਨਹੀਂ ਰੱਖ ਸਕਦੇ। ਮਹਾਰਾਜ ਜੀ ਬਾਣੀ ਕੋਲ ਜਲ ਰੱਖਿਆ ਕਰਦੇ ਸੀ, ਕਿਉਂਕਿ ਜਲ ਵੀ ਰੱਖਣਾ ਜ਼ਰੂਰੀ ਹੈ। ਉੱਥੇ ਕੁੰਭ ਤਾਂ ਰੱਖਿਆ ਜੀ, ਬ੍ਰਾਹਮਣਵਾਦ ਨਹੀਂ ਹੈ ਕੁੰਭ ਰੱਖਣਾ, ਕਿਉਂਕਿ ਆਪਾਂ ਆਪਸ 'ਚ ਹੀ ਲੜੀ ਜਾਂਦੇ, ਆਪਣੀਆਂ ਮਰਜ਼ਾਦਾ ਹੀ ਇੰਨੀਆਂ ਬਣ ਚੁੱਕੀਆਂ, ਜਿੰਨੇ ਜਥੇ ਨੂੰ ਨਹੀਂ ਮਰਜ਼ਾਦਾ ਆਪਾਂ ਲਈ ਫਿਰਦੇ ਹਾਂ। ਅਕਾਲ ਤਖਤ ਨੂੰ ਤਾਂ ਆਪਾਂ ਮੰਨਦੇ ਹੀ ਨਹੀਂ।
ਕੁੰਭ ਜਿਹੜਾ ਉਹ ਸੁੱਚਾ ਨਾਰੀਅਲ ਜਿਹੜਾ ਉਹ ਕੋਈ ਬ੍ਰਾਹਮਣ ਨਹੀਂ ਹੈ, ਉਹ ਸੁੱਚਾ ਫਲ ਸੀ ਮਹਾਰਾਜ ਤਾਂ ਰੱਖਦੇ ਸੀ, ਕਿਉਂਕਿ ਜਿਹੜਾ ਨਾਰੀਅਲ ਦਾ ਫਲ ਹੈ ਇਹ ਫਲ ਰੱਖਦੇ ਸੀ ਮਹਾਰਾਜ, ਤੇ ਇਹਨਾਂ ਦੇ ਨਾਲ ਮਹਾਰਾਜ ਨੇ ਗੁਰਤਾ ਗੱਦੀ ਬਖਸ਼ੀ ਹੈ। ਜਦ ਮਹਾਰਾਜ ਜੀ ਗੁਰਤਾ ਗੱਦੀ ਦਿੰਦੇ ਸੀ, ਥਾਲ ਵਿੱਚ ਪੰਜ ਪਾਸੇ ਨਾਰੀਅਲ ਭੇਟ ਕਰਦੇ ਸੀ। ਕੋਈ ਇਹ ਨਹੀਂ ਵੀ ਹਿੰਦੂ ਭਰਾ ਮੰਦਰਾਂ 'ਚ ਰੱਖਦੇ ਨੇ ਕਿ ਅਸੀਂ ਨਹੀਂ ਰੱਖਣਾ, ਇਹ ਤਾਂ ਫਲ ਹੈ, ਅਸੀਂ ਮਹਾਰਾਜ ਨੂੰ ਭੇਟਾ ਦਿੰਦੇ ਹਾਂ, ਕਿਉਂਕਿ ਆਪਾਂ ਸਿਰ ਨਹੀਂ ਉੱਥੇ ਲੋਕ ਭੇਟਾ ਕਰਦੇ ਨੇ ਦੇਵੀ ਅੱਗੇ, ਕੋਈ ਕੋਈ ਦੀ ਬਲੀ ਚੜਾਉਂਦਾ, ਕੋਈ ਕਾਹਦੀ। ਇਹ ਮਹਾਰਾਜ ਅੱਗੇ ਅਸੀਂ ਬਲੀ ਨਹੀਂ ਚੜ੍ਹਾ ਸਕਦੇ, ਅਸੀਂ ਫਲ ਭੇਟਾ ਕਰ ਸਕਦੇ ਹਾਂ ਜਾਂ ਮਨ ਭੇਟਾ ਕਰ ਸਕਦੇ ਹਾਂ। ਇਸ ਕਰਕੇ ਨਾਰੀਅਲ ਰੱਖਿਆ ਜਾਂਦਾ ਸੀ। ਤੇ ਆਪਾਂ ਉਲਟ ਉਲਟ ਜਿਵੇਂ ਜਿਵੇਂ ਅੱਗੇ ਕਥਾਵਾਚਕ ਕੋਈ ਹੋਏ, ਲੇਖਕ ਹੋਏ, ਉਹਨਾਂ ਨੇ ਅੱਗੇ ਅੱਗੇ ਮਰਜ਼ਾਦਾ ਚਲਾਤੀਆਂ ਤੇ ਆਪਾਂ ਆਪਸ ਦੇ ਵਿੱਚ ਹੀ ਬਹਿਸੀ ਜਾਂਦੇ ਹਾਂ। ਇਸ ਕਰਕੇ ਅਸੀਂ ਪੁੱਛ ਲੈਂਦੇ ਹਾਂ, ਭਾਈ ਜੇ ਤੁਸੀਂ ਰੱਖਣਾ ਠੀਕ ਹੈ, ਨਹੀਂ ਰੱਖਣਾ ਤੁਹਾਡੀ ਮਰਜ਼ੀ ਹੈ, ਕਿਉਂਕਿ ਮੁਹੱਲੇ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਹਨ, ਕੋਈ ਕਿਸੇ ਮਰਜ਼ਾਦਾ ਨੂੰ ਮੰਨਦਾ, ਕੋਈ ਕਿਸੇ ਨੂੰ। ਤੇ ਅਸੀਂ ਬਹਿਸਬਾਜ਼ੀ ਨਹੀਂ ਕਰਦੇ, ਮਹਾਰਾਜ ਦੇ ਬਚਨਾਂ ਨਾਲ ਕਿਸੇ ਨਾਲ ਬਹਿਸਣਾ ਨਹੀਂ। ਇਹ ਸਾਧ ਸੰਗਤ ਜੀ, ਉਹ ਇੱਥੇ ਵੀ ਮਹਾਰਾਜ ਕਹਿੰਦੇ ਨੇ ਸ਼ਬਦ ਦੀ ਪੂਜਾ ਕਰਨੀ ਆਪਾਂ, ਵੀ ਬਾਹਰੋਂ ਨਹੀਂ ਮਹਾਰਾਜ ਜੀ ਨੂੰ ਧੂਫਾਂ ਜਗਾ ਕੇ ਖੁਸ਼ ਕਰਨਾ, ਬਾਣੀ ਪੜ੍ਹ ਕੇ ਉਹਨੂੰ ਖੁਸ਼ ਕਰਨਾ। ਮਹਾਰਾਜ ਜੀ ਗੁਰਸਿੱਖਾਂ ਤੇ ਖੁਸ਼ ਹੁੰਦੇ ਹਨ ਜਿਹੜੇ ਬਾਣੀ ਪੜ੍ਹਦੇ ਹਨ, ਉਹ ਨਾਮ ਦੀ ਪੂਜਾ ਕਰਦੇ ਹਨ। ਜਿਨ ਸਤਿਗੁਰ ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸਤਿਗੁਰੂ ਬਾਣੀ ਪੜ੍ਹ ਕੇ ਪੂਜਣਾ ਕੀਤਾ, ਮੈਂ ਮਹਾਰਾਜ ਜੀ ਕਹਿੰਦੇ ਜਨ ਨੇ ਤੇਰੇ ਨਾਮ ਦੀ ਪੂਜਾ ਕੀਤੀ, ਤਿਨ ਹਰ ਪੂਜ ਕਰਾਵਾ। ਇਹ ਅੱਗੇ ਵੀ ਪੂਜਾ ਕਰਾਣਾ ਕੀਤੀ, ਆਪ ਪੂਜਾ ਕੀਤੀ ਨਾਮ ਬਾਣੀ ਦੀ, ਬਾਮ ਪੜ੍ਹਿਆ, ਬਾਣੀ ਪੜ੍ਹੀ ਤੇ ਹੋਰਨਾਂ ਨੂੰ ਵੀ ਸਿਖਾਣਾ ਕੀਤੀ। ਗੁਰਸਿੱਖਾਂ ਮਨ ਹਰ ਪ੍ਰੀਤ ਹੈ। ਤੀਜਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ। ਇਹ ਤੀਜਾ ਪਦ ਮਹਾਰਾਜ ਜੀ ਫਿਰ ਬਚਨ ਕਰਦੇ ਹਨ। ਗੁਰਸਿੱਖਾਂ ਦੇ ਮਨ ਵਿੱਚ ਮਹਾਰਾਜ ਜੀ ਕਹਿੰਦੇ ਤੇਰੇ ਪ੍ਰਤੀ ਪ੍ਰੀਤ ਹੈ, ਹਰ ਨਾਮ ਹਰ ਨਾਮ ਦੀ ਪ੍ਰੀਤ ਹੈ, ਸੱਚੀ ਪ੍ਰੀਤ। ਜਿਵੇਂ ਸਾਨੂੰ ਕਿਸੇ ਨਾਲ ਬਾਹਰੋਂ ਮੋਹ ਹੁੰਦਾ ਨਾ, ਅਸੀਂ ਕਹਿੰਦੇ ਹਾਂ ਪ੍ਰੀਤ ਹੈ, ਪਰ ਗੁਰਸਿੱਖਾਂ ਨੂੰ ਸੱਚੇ ਨਾਮ ਨਾਲ ਹੀ ਪ੍ਰੀਤ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਹਰ ਨਾਮ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ, ਸੱਚੇ ਨਾਮ ਦੀ ਉਹਨਾਂ ਦੀ ਪ੍ਰੀਤ ਹੈ। ਹਰ ਸੇਵੈ ਪੂਰਾ ਸਤਿਗੁਰੂ ਭੁੱਖ ਜਾਏ ਲਹਿ ਮੇਰੀ। ਉਹਨਾਂ ਦੀ ਭੁੱਖ ਜਿਹੜੀ ਹੈ ਮਨ ਦੀ, ਉਹਨੂੰ ਜਪ ਕੇ ਪੂਰੀ ਹੁੰਦੀ ਹੈ। ਕਰ ਸੇਵੈ, ਸੇਵੇ ਤੋਂ ਭਾਵ ਇੱਥੇ ਜਪਣਾ ਹੈ। ਕਰ ਸੇਵੈ ਪੂਰਾ ਸਤਿਗੁਰੂ, ਪੂਰੇ ਸਤਿਗੁਰੂ ਨੂੰ ਜਪਦੇ ਹਨ, ਉਹਦੀ ਬਾਣੀ ਨੂੰ ਪੜ੍ਹਦੇ ਹਨ। ਮਹਾਰਾਜ ਜੀ ਕਹਿੰਦੇ ਉਹਨੂੰ ਜਪਣਾ ਕਰੀਏ, ਭੁੱਖ ਜਾਏ ਲਹੇ ਮੇਰੀ। ਮਹਾਰਾਜ ਜੀ ਕਹਿੰਦੇ ਅੰਦਰੋਂ ਜਿਹੜੀ ਭੁੱਖ ਹੈ ਨਾ, ਉਹ ਲਹਿ ਜਾਂਦੀ ਹੈ। ਜਿਹੜਾ ਮਨ ਕੁਰਲਾਂਦਾ ਸਾਡਾ, ਦੌੜਦਾ ਭੱਜਦਾ, ਉਹ ਵਿਕਾਰਾਂ ਵੱਲੋਂ ਹਟ ਕੇ ਸੱਚੇ ਨਾਮ ਦੀ ਉਹਨੂੰ ਭੁੱਖ ਲੱਗਦੀ ਹੈ। ਗੁਰਸਿੱਖ ਫਿਰ ਬਾਣੀ ਪੜ੍ਹ ਕੇ ਨਾਮ ਦੀ ਭੁੱਖ, ਨਾਮ ਰਾਹੀਂ ਮਨ ਦੀ ਭੁੱਖ ਤਾਰ ਲੈਂਦਾ। ਭੁੱਖ ਲਹਿ ਲਾਹੇ ਜਾਹੇ ਮੇਰੀ, ਮਹਾਰਾਜ ਜੀ ਕਿ ਮੇਰੀ ਭੁੱਖ ਲਹਿ ਗਈ ਸੱਚੇ ਨਾਮ ਨੂੰ ਪੜ੍ਹ ਕੇ। ਗੁਰਸਿੱਖਾਂ ਕੀ ਭੁੱਖ ਸਭ ਗਈ, ਜਿਨ ਪਿੱਛੇ ਹੁਰ ਖਾਏ ਘਨੇਰੀ। ਮਹਾਰਾਜ ਜੀ ਕਹਿੰਦੇ ਭਾਈ ਗੁਰਸਿੱਖ ਪਿਆਰੇ, ਉਹ ਭੁੱਖ ਲਾਹ ਲੈਂਦੇ ਹਨ ਬਾਣੀ ਪੜ੍ਹ ਕੇ, ਕਿਉਂਕਿ ਬਾਣੀ ਰਾਹੀਂ ਉਹਨਾਂ ਦੀ ਭੁੱਖ ਉਤਰ ਜਾਂਦੀ ਹੈ। ਸੱਚੇ ਨਾਮ ਨੂੰ ਪੜ੍ਹ ਕੇ ਨਾਮ ਉਹਦਾ ਮਨ ਉਹਨਾਂ ਦਾ ਸੰਤੋਖ ਵਿੱਚ ਆ ਜਾਂਦਾ। ਉੱਥੇ ਆਪ ਹੀ ਨਹੀਂ, ਮਹਾਰਾਜ ਜੀ ਕਹਿੰਦੇ ਜਿਨ ਪਿੱਛੇ ਹੁਰ ਖਾਏ ਘਨੇਰੀ। ਉਹ ਆਪ ਹੀ ਨਹੀਂ ਕਿ ਇਕੱਲੇ ਹੀ ਨਾਮ ਜਪਦੇ ਹਨ, ਉਹ ਨਾਮ ਜਪ ਕੇ ਦੂਜਿਆਂ ਨੂੰ ਵੀ ਨਾਮ ਜਪਾਉਂਦੇ ਹਨ, ਦੂਜਿਆਂ ਨੂੰ ਵੀ ਵਿਚਾਰ ਸੁਣਾਉਂਦੇ ਹਨ, ਬਾਣੀ ਗੁਰੂ ਦੀ ਬਾਣੀ ਰਾਹੀਂ ਦੂਜਿਆਂ ਨੂੰ ਵੀ ਜੋੜਦੇ ਹਨ, ਦੂਜਿਆਂ ਦੀ ਵੀ ਭੁੱਖ ਲਾਹ ਦਿੰਦੇ ਹਨ। ਦੂਜਿਆਂ ਨੂੰ ਜੀ ਜੇ ਮਨਾਂ ਨੂੰ ਭੁੱਖ ਲੱਗੀ ਹੈ ਨਾ, ਔਗਣਾਂ ਦੀ ਭੁੱਖ ਤਾਰ ਕੇ ਬਾਣੀ, ਮਹਾਰਾਜ ਜੀ ਕਹਿੰਦੇ ਨਾਮ ਦੀ ਭੁੱਖ ਲੱਗ ਜਾਂਦੀ ਹੈ। ਫਿਰ ਬਾਣੀ ਰਾਹੀਂ ਗੁਰਸਿੱਖ ਉਹ ਤਾਰ ਲੈਂਦੇ ਹਨ, ਦੂਜਿਆਂ ਨੂੰ ਵੀ ਸੁਣਾ ਕੇ ਉਹ ਦੂਜਿਆਂ ਨੂੰ ਵੀ ਇਹ ਖੁਰਾਕ ਦਿੰਦੇ ਹਨ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨਾ ਆਵੇ ਹਰ ਪੁੰਨ ਕੇਰੀ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਨਾਮ ਬੀਜ ਲਿਆ, ਇਹ ਸਰੀਰ ਰੂਪੀ ਖੇਤੀ ਦੇ ਵਿੱਚ ਸੱਚਾ ਨਾਮ ਰੱਖਤਾ। ਜਨ ਨਾਨਕ ਹਰ ਪੁੰਨ ਬੀਜਿਆ, ਮਹਾਰਾਜ ਜੀ ਕਹਿੰਦੇ ਮੈਂ ਦਾਸ ਨਾਨਕ ਹਰੀ ਦੇ ਨਾਮ ਦਾ ਨਾਮ ਬੀਜ ਬੀਨਾ ਕਰਦਾ ਹਾਂ, ਫਿਰ ਤੋਟ ਨਾ ਆਵੇ ਹਰ ਪੁੰਨ ਕੇਰੀ। ਤੇ ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦਾ ਇਸ ਸਰੀਰ ਵਿੱਚ ਬੀਜ ਰੱਖਤਾ, ਕਹਿੰਦੇ ਫਿਰ ਤੋਟ ਨਹੀਂ ਆਉਣੀ। ਮਹਾਰਾਜ ਜੀ ਕਹਿੰਦੇ ਜਿਹੜੀ ਤੋਟ ਆਉਂਦੀ ਹੈ ਨਾ ਸਾਨੂੰ ਨਾਮ ਕਰਕੇ ਹੁੰਦੀ ਕਿ ਸਾਡੇ ਕੋਲ ਨਾਮ ਦੀ ਬਰਕਤ ਨਹੀਂ। ਜਦੋਂ ਗੁਰਸਿੱਖ ਨਾਮ ਦਾ ਬੀਜ ਬੋ ਲੈਂਦਾ ਹੈ, ਫਿਰ ਮਹਾਰਾਜ ਜੀ ਕਹਿੰਦੇ ਨਾਮ ਜਿਨ੍ਹਾਂ ਨੇ ਬੀਜ ਲਿਆ, ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨਾ ਆਵੇ ਹਰ ਪੁੰਨ ਕੇਰੀ। ਮਹਾਰਾਜ ਜੀ ਕਹਿੰਦੇ ਫਿਰ ਤੋਟ ਨਹੀਂ ਆਉਂਦੀ ਕਿਸੇ ਪਾਸਿਓਂ। ਗੁਰਸਿੱਖਾ ਮਨ ਵਧਾਈਆਂ, ਜਿਨ੍ਹਾਂ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਚੌਥਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ ਅਖੀਰਲਾ। ਕਹਿੰਦੇ ਗੁਰਸਿੱਖਾਂ ਨੂੰ ਕਾਹਦੀਆਂ ਵਧਾਈਆਂ ਹਨ? ਜਿਵੇਂ ਆਪ ਅਸੀਂ ਬਾਹਰੋਂ ਖੁਸ਼ ਹੁੰਦੇ ਆ ਨਾ, ਕੋਈ ਖੁਸ਼ੀ ਮਿਲਦੀ ਹੈ ਸੰਸਾਰੀ ਦੁਨਿਆਵੀ, ਤੇ ਅਸੀਂ ਵਧਾਈਆਂ ਦਿੰਦੇ ਆ ਇੱਕ ਦੂਜੇ ਨੂੰ ਕਿ ਭਾਈ ਆਹ ਕਾਰਜ ਹੋਇਆ, ਬਹੁਤ ਵਧਾਈਆਂ ਹਨ। ਪਰ ਗੁਰਸਿੱਖਾਂ ਦੀਆਂ ਵਧਾਈਆਂ ਕਾਹਦੇ 'ਚ ਹਨ? ਮਹਾਰਾਜ ਜੀ ਦੱਸ ਰਹੇ, ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਉਹਨਾਂ ਦੇ ਅੰਦਰ ਮਹਾਰਾਜ ਜੀ ਕਹਿੰਦੇ ਖੁਸ਼ੀ ਹੁੰਦੀ ਹੈ ਜਦੋਂ ਨਾ ਸੱਚੇ ਗੁਰੂ ਨੂੰ ਡਿੱਠ ਲੈਂਦੇ ਹਨ, ਸੱਚੇ ਗੁਰੂ ਨੂੰ ਦੇ ਦਰਸ਼ਨ ਪਾਉਂਦੇ ਹਨ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਉਹ ਮਹਾਰਾਜ ਦੀ ਬਾਣੀ ਪੜ੍ਹ ਕੇ ਗੁਰੂ ਦੇ ਦਰਸ਼ਨ ਕਰ ਲੈਂਦੇ ਹਨ।
ਉਹਨਾਂ ਲਈ ਰੋਜ਼ ਹੀ ਮਹਾਰਾਜ ਜੀ ਕਹਿੰਦੇ ਵਧਾਈਆਂ ਦਾ ਸਮਾਂ ਹੈ, ਖੁਸ਼ੀ ਦਾ ਸਮਾਂ ਹੈ। ਗੁਰਸਿੱਖ ਲਈ ਕਦੀ ਦੁੱਖ ਨਹੀਂ ਹੁੰਦਾ, ਉਹ ਸਦਾ ਹੀ ਦੁੱਖਾਂ ਤੋਂ ਨਿਰਲੇਪ ਹੋ ਕੇ ਸੱਚੇ ਸਤਿਗੁਰੂ ਦੇ ਦਰਸ਼ਨ ਡਿੱਠ ਕੇ ਮਹਾਰਾਜ ਜੀ ਕਹਿੰਦੇ ਵਧਾਈਆਂ ਖੁਸ਼ੀਆਂ ਪ੍ਰਾਪਤ ਕਰ ਲੈਂਦਾ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰ ਸਿੱਖਾਂ ਮਨ ਮਿੱਠਾ। ਫਿਰ ਉਹਨਾਂ ਨੂੰ ਕਿਹੜੇ ਲੋਕ ਮਿੱਠੇ ਲੱਗਦੇ ਹਨ? ਮਹਾਰਾਜ ਜੀ ਕਹਿੰਦੇ ਕੋਈ ਨਾਮ ਦੀ ਗੱਲ ਸੁਣਾ ਦੇਵੇ, ਗੁਰੂ ਨਾਮ ਦੀ ਬਾਤ ਸੁਣਾ ਦੇਵੇ, ਐਸੇ ਗੁਰਸਿੱਖ ਉਹਨਾਂ ਨੂੰ ਮਿੱਠੇ ਲੱਗਦੇ ਹਨ, ਚੰਗੇ ਲੱਗਦੇ ਹਨ। ਮਹਾਰਾਜ ਜੀ ਕਹਿੰਦੇ ਗੁਰੂ ਨੂੰ ਐਸੇ ਗੁਰਸਿੱਖ ਚੰਗੇ ਲੱਗਦੇ ਹਨ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰਸਿੱਖਾਂ ਮਨ ਮਿੱਠਾ। ਉਹ ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਨੂੰ ਚੰਗੇ ਲੱਗਦੇ ਹਨ, ਪਿਆਰੇ ਲੱਗਦੇ ਹਨ। ਹਰ ਦਰਗਹਿ ਗੁਰਸਿੱਖ ਪਹਿਨਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਤੇ ਮਹਾਰਾਜ ਜੀ ਕਹਿੰਦੇ ਉਹ ਦਰਗਾਹ ਵਿੱਚ ਵਿੱਚ ਹੀ ਮਾਣ ਪਾਉਂਦੇ ਹਨ। ਹਰ ਦਰਗਹਿ ਗੁਰਸਿੱਖ ਪਹਿਨਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਜਿਨ੍ਹਾਂ ਤੇ ਮਹਾਰਾਜ ਜੀ ਕਹਿੰਦੇ ਗੁਰੂ ਤੁੱਠ ਜਾਵੇ ਸੱਚਾ, ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ ਸੰਸਾਰ ਵਿੱਚ ਵੀ ਮਾਣ ਪਾਉਂਦੇ ਹਨ, ਦਰਗਾਹ ਵਿੱਚ ਵੀ ਇੱਜ਼ਤ ਖੱਟਦੇ ਹਨ, ਲੋਕ ਪਰਲੋਕ ਸੁਖੀ ਹੋ ਜਾਂਦੇ ਹਨ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੁੱਠਾ। ਅਖੀਰਲੀ ਪੰਕਤੀ ਫਿਰ ਬੇਨਤੀ ਕਰਦੇ ਹਨ ਮਹਾਰਾਜ, ਜਨ ਨਾਨਕ ਹਰ ਹਰ ਹੋਇਆ। ਮਹਾਰਾਜ ਜੀ ਕਹਿੰਦੇ ਨਾਨਕ ਦਾਸ ਦਾ ਹਰੀ, ਮਹਾਰਾਜ ਜੀ ਕਹਿੰਦੇ ਹਰ ਹਰ ਨੂੰ ਜਪ ਕੇ ਉਹਦੇ ਵਰਗਾ ਹੋ ਗਿਆ। ਮਹਾਰਾਜ ਜੀ ਕਹਿੰਦੇ ਉਹਦੇ ਨਾਮ ਨੂੰ ਜਪ ਕੇ ਹਰ ਹਰ ਮਨ ਬੁੱਠਾ, ਉਹ ਮਨ ਵਿੱਚ ਮਿੱਠਾ ਲੱਗਣ ਲੱਗ ਗਿਆ, ਮਨ ਵਿੱਚ ਪਿਆਰਾ ਲੱਗਣ ਲੱਗ ਗਿਆ। ਉਹ ਹਰੀ ਤੇ ਮੇਰਾ ਭਰੋਸਾ ਹੈ। ਮਹਾਰਾਜ ਜੀ ਕਹਿੰਦੇ ਨਾਨਕ ਦਾਸ ਦਾ ਹਰੀ ਦੇ ਉੱਤੇ ਯਕੀਨ ਹੈ, ਭਰੋਸਾ ਹੈ। ਹਰੀ ਨੂੰ ਜਪ ਕੇ ਮਨ ਦੇ ਵਿੱਚ ਹਰੀ ਨੂੰ ਮਿੱਠਾ ਲੱਗ ਗਿਆ। ਮਹਾਰਾਜ ਜੀ ਕਹਿੰਦੇ ਹਰੀ ਨੂੰ ਪਿਆਰਾ ਲੱਗਣ ਲੱਗ ਗਿਆ। ਇਹ ਭਾਈ ਅੱਜ ਦੇ ਸੰਤ ਦੀ ਵਿਚਾਰ ਹੈ। ਇੱਥੇ ਸੰਤ ਸੰਪੂਰਨ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਅੱਗੇ ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।